ਆ ਵੀਡੀਓ ਵੇਖੋ ਮਿੱਤਰੋ, ਇਹ ਥਰਮਾਕੋਲ ਨੂੰ ਵੱਢ ਕੇ ਇਹਦਾ ਕੀ ਬਣਾਊਗਾ। ਵੇਖੋ, ਇਹਦੇ ਟੁਕੜੇ ਟੁਕੜੇ ਕਰ ਰਿਹਾ ਇਹ ਥਰਮਾਕੋਲ ਦੇ। ਵੇਖੋ ਤੁਸੀਂ, ਹੁਣ ਆਹ ਤਵਾ ਜਿਹਾ ਲਿਆਂਦਾ, ਵੇਖੋ ਉੱਤੇ ਇਹਦੇ ਆਹ ਤੇਜ਼ਾਬ ਜਿਹਾ ਪਾ ਦੇਣੇ। ਵੇਖੋ, ਸਾਰਾ ਪਿਘਲ ਗਿਆ ਇਹ ਥਰਮਾਕੋਲ। ਵੇਖੋ ਕਿਸ ਤਰ੍ਹਾਂ ਇਹ ਪਾਣੀ ਬਣ ਰਿਹਾ ਥਰਮਾਕੋਲ। ਤੇਜ਼ਾਬ ਜਿਹਾ ਪਾ ਇਹਨੇ ਪਲੇਟ 'ਚ ਰੱਖ ਕੇ ਤੇ ਹੁਣ ਇਹ ਸਾਰੀ ਗੁੱਦ 'ਚ ਪਾਣੀ ਬਣ ਰਹੀ ਹੈ। ਵੇਖੋ, ਮਿੰਟ 'ਚ ਹੀ ਗਾਇਬ ਕਰ ਦਿੰਦਾ। ਵੇਖੋ, ਜਦੋਂ ਉੱਤੇ ਡੋਲਦਾ, ਸਾਰੀ ਪਿਘਲ ਗਈ ਥਰਮਾਕੋਲ। ਵੇਖੋ ਮਿੱਤਰੋ, ਪਾਣੀ ਬਣਾਦਾ, ਗਾਇਬ ਹੀ ਕਰ ਦਿੰਦਾ ਥਰਮਾਕੋਲ ਨੂੰ। ਵੇਖੋ, ਵੇਖਦੇ ਹਾਂ ਆਪਾਂ ਅੱਗੇ ਵੀਡੀਓ ਵਿੱਚ ਇਹ ਕੀ ਬਣਾਉਂਦਾ ਲੈ, ਕੀ ਕਰ ਰਿਹਾ। ਵੇਖੋ, ਇਸ ਤਰ੍ਹਾਂ ਤੁਸੀਂ ਸਾਰੀ ਥਰਮਾਕੋਲ ਪਿਘਲਾ ਲੈਣੀ ਆ। ਉਹ ਹੁਣ ਪੱਤੀ ਲਿਆ, ਉਹਦੇ ਨਾਲ ਹੁਣ ਇਹ ਪੇਸਟ ਬਣਾਉਣ ਲੱਗ ਗਿਆ ਨੂੰ। ਵੇਖੋ, ਦੋ ਪੱਤੀਆਂ ਲਿਆ ਕੇ, ਵਾਲ ਪੱਟੀ ਮਾਰਨ ਵਾਲੀਆਂ ਜਿਹੜੀਆਂ ਪੱਤੀਆਂ ਹੁੰਦੀਆਂ, ਉਹ ਲਿਆ ਕੇ ਪੇਸਟ ਬਣਾ ਲੈਣਾ ਨਾ ਚੰਗੀ ਤਰ੍ਹਾਂ। ਆਹ ਇੱਕ ਢੋਲ ਜਿਹਾ ਲਿਆ ਇਹ, ਵੇਖੋ, ਇਹ ਟੁੱਟਿਆ ਹੋਇਆ ਢੋਲ ਜਿਹਾ। ਹੁਣ ਇਹ ਕਟਰ ਜਿਹਾ ਲਾ ਕੇ ਸਾਰੇ ਆਸੇ ਪਾਸੇ ਲਾਈਨਾਂ ਜਿਹੀਆਂ ਮਾਰਤੀਆਂ। ਉਹ ਵੇਖੋ, ਉਹ ਲਾਤੀ ਜਿਹੜੀ ਥਰਮਾਕੋਲ ਪਿਘਲਾਈ ਸੀ, ਪੱਤੀ ਜਿਹੀ ਨਾਲ ਸਾਰੀ ਚਮੇੜਤੀ ਉਹ। ਵੇਖੋ, ਸੁੱਕ ਕੇ ਜਮਾਂ ਆਕੜ ਕੇ ਉਹ ਲੱਗ ਗਈ ਮਿੱਤਰੋ। ਵੇਖ, ਇਸ ਤਰ੍ਹਾਂ ਤੁਸੀਂ ਜੋੜ, ਕੋਈ ਵੀ ਜੋੜ ਆ ਜਿਹੜਾ ਲਾਉਣਾ, ਇਸ ਤਰ੍ਹਾਂ ਲਾ ਸਕਦੇ ਹੋ। ਵੇਖੋ, ਆਹ ਪਾਈਪ ਦਾ ਜੋੜ ਲਾ ਰਿਹਾ। ਵੇਖੋ, ਪਲੰਬਰ ਦੀ ਵਰਤੋਂ ਵਿੱਚ ਵੀ ਆ ਸਕਦੀ ਹੈ। ਵੇਖੋ ਮਿੱਤਰੋ, ਉਹ ਲਾਤੀ ਉਹਨੇ ਸਾਰੀ। ਵੇਖੋ, ਉਹ ਹੁਣ ਵਾਲ ਪੱਟੀ ਲਾਉਣ ਲੱਗ ਗਿਆ, ਰੰਗ ਪੱਟਣ ਲੱਗ ਗਿਆ ਮਿੱਤਰੋ। ਵੇਖੋ, ਕੰਧ ਤੋਂ ਵੇਖੋ, ਸਾਰਾ ਲਾ ਦੇਣਾ ਜਿਹੜਾ ਰੰਗ ਲਿਆ ਵਾ ਸੀਗਾ ਕੰਧ 'ਤੇ। ਬੁਰਸ਼ ਮਾਰ ਕੇ ਪੱਤੀ ਮਾਰਤੀ ਚੰਗੀ ਤਰ੍ਹਾਂ, ਸਾਫ਼ ਕਰਤਾ ਕੰਧ ਨੂੰ। ਹੁਣ ਉਹ ਲਿਆ ਜਿਹੜੀ ਥਰਮਾਕੋਲ ਪਿਘਲਾਈ ਸੀ। ਵੇਖੋ, ਪੱਤੀਆਂ ਦੀ ਮਦਦ ਨਾਲ ਹੁਣ ਸਾਰੇ ਲਾਊਗਾ ਕੰਧ 'ਤੇ ਥਰਮਾਕੋਲ। ਵੇਖੋ, ਉਹ ਲਗਾਤੀ ਉਹਨੇ ਸਾਰੀ ਥਰਮਾਕੋਲ। ਜਿੱਥੋਂ ਜਿੱਥੋਂ ਲਿਆ ਵਾ ਸੀ ਰੰਗ, ਥੱਲੇ ਥੱਲੇ ਸਲਾਬ ਕਰਕੇ ਲੈ ਜਾਂਦਾ ਨਾ ਆਪਣੇ ਦੀਵਾਰਾਂ ਦੇ ਥੱਲੇ ਥੱਲਿਓਂ, ਉੱਥੇ ਤੁਸੀਂ ਇਸ ਨੂੰ ਵਰਤੋਂ ਵਿੱਚ ਲਿਆ ਸਕਦੇ ਹੋ। ਜਿਹੜਾ ਆਪਣਾ ਇਹ ਥਰਮਾਕੋਲ ਦਾ ਪੇਸਟ ਬਣਾਇਆ, ਵੇਖੋ, ਇਹ ਲੈਮੀਨੇਸਣ ਦਾ ਕੰਮ ਕਰੂਗਾ ਮਿੱਤਰੋ ਕੰਧਾਂ 'ਤੇ, ਅਤੇ ਪਾਣੀ ਦੀ ਤਾਂ ਕੋਈ ਨਾਮੋ ਨਿਸ਼ਾਨ ਨਹੀਂ ਹੋਣਾ। ਆਪਣੇ ਘਰੇ ਵੀ ਇਸ ਤਰ੍ਹਾਂ ਹੀ ਵਰਤੋ ਤੁਸੀਂ।